ਕੀ ਨਾਮ ਦੀ ਤੁਹਾਡਾ ਜਗਿੰਦਰ ਜੀ ਜਗਿੰਦਰ ਜੀ ਕੀ ਮਾਮਲਾ ਹੋਇਆ ਮਾਮਲਾ ਇਹ ਹੈ ਜੀ ਮੇਰੇ ਮੁੰਡੇ ਨੂੰ ਨਾ ਫੋਨ ਕਰਕੇ ਬੁਲਾਇਆ ਸ਼ਾਮ ਦਾ ਟਾਈਮ ਸੀ 6 7 ਦਾ ਤੇ ਜਾ ਕੇ ਮਿਲੇ ਨੇ ਉੱਥੇ ਜਾ ਕੇ 10 12 ਜਣੇ ਸੀਗੇ ਮੇਰੇ ਮੁੰਡੇ ਦਾ ਦੋ ਜਣੇ ਸੀਗੇ ਉਹਨਾਂ ਨੇ ਹਮਲਾ ਕਰਤਾ ਕੀ ਨਾਮ ਆ ਤੁਹਾਡੇ ਮੁੰਡੇ ਦਾ ਕਰਨ ਆ ਜੀ ਕਰਨ ਨੂੰ ਕਿੰਨੇ ਬੁਲਾਇਆ ਸੀਗਾ ਉਕਾਸ਼ ਜੀ ਕੀ ਕਹਿ ਕੇ ਬੁਲਾਇਆ ਸੀਗਾ? ਜੀ ਆਪਾਂ ਬੈਠ ਕੇ ਕੋਈ ਗੱਲ ਕਰਾਂਗੇ। ਕਿਹੜੀ ਜਗ੍ਹਾ ਤੇ ਬੁਲਾਇਆ ਗਿਆ ਸੀਗਾ? ਆਪਾਂਡੇ ਚੌਂਕ ਦੀ ਗੁਰਦੁਆਰੇ ਕੋਲ। ਅੱਛਾ ਫਿਰ ਹੋਇਆ ਕੀ ਜਦੋਂ ਉਹਨੂੰ ਬੁਲਾਇਆ ਫਿਰ? ਉਹਨੇ ਤਾਂ ਹਮਲਾ ਹੋ ਗਿਆ ਜੀ। ਕਿੰਨੇ ਕੀਤਾ ਹਮਲਾ? ਇਹਨਾਂ ਨੇ ਆਕਾਸ਼ ਨੇ ਕੀਤਾ। ਆਕਾਸ਼ ਨੇ ਇਕੱਲੇ ਨਹੀਂ ਕੀਤਾ। ਨਹੀਂ ਨਾਲ ਬੰਦੇ ਸੀਗੇ ਉਹਦੇ ਨਾਲ 10-12 ਜਣੇ ਸੀਗੇ। ਤੇ ਕੀ ਸਰਟੀਫਿਕੇਟ ਕੀ ਲੱਗੀ ਆ? 60 ਵਜੇ 10 ਵਜੇ ਇਹਨੇ ਸਰਚ। ਉਹ ਮਰਦੀ ਸ਼ਕਤ ਆ ਜੀ। ਤੇ ਹੁਣ ਕਿੱਥੇ ਐਡਮਿਟ ਕਿੱਥੇ ਆ? ਚੰਡੀਗੜ੍ਹ ਐ ਕੇ ਜੀ। ਅੱਛਾ ਪੀਜੀ ਆ ਰੈਫਰ ਕਰ ਦਿੱਤਾ ਹੈ। ਤੇ ਝਗੜੇ ਦਾ ਕਾਰਨ ਕੀ ਸੀਗਾ? ਕਾਰਨ ਤਾਂ ਇਹ ਉਹਨਾਂ ਨਾਲ ਜਿਹੜੇ ਮਿਲਨ ਨਾਲ ਸੱਟਾ ਮਾਰੀਏ ਇਹਨਾਂ ਨਾਲ ਸਾਡਾ ਕੋਈ ਨਹੀਂਗਾ। ਹੂੰ। ਸਾਡਾ ਤਾਂ ਹੋਰ ਕਿਸੇ ਨਾਲ ਸੀਗਾ। ਸਾਨੂੰ ਤਾਂ ਸ਼ੱਕ ਹੁੰਦਾ ਵੀ ਉਹਨੇ ਕਰਵਾਇਆ ਇਹ ਕੰਮ। ਤੁਹਾਨੂੰ ਕਿਹਦੇ ਤੇ ਸ਼ੱਕ ਹੈ? ਪ੍ਰਿੰਸ ਐ ਲਖਵਾਲ। ਉਹ ਕੀ ਕੰਮ ਕਰਦਾ? ਉਹ ਚਿੱਟਾ ਵੇਚਦਾ। ਅੱਛਾ ਉਹ ਚਿੱਟਾ ਵੇਚਦਾ। ਹਾਂਜੀ। ਤੇ ਫਿਰ ਉਹ ਚਿੱਟਾ ਵੇਚਣ ਵਾਲੇ ਦਾ ਤੁਹਾਡੇ ਮੁੰਡੇ ਨਾਲ ਕੀ ਸੰਬੰਧ? ਉਹ ਇਹਨੂੰ ਆਂਦਾ ਸੀਗਾ ਤੂੰ ਮੇਰਾ ਕੰਮ ਕਰਨ ਨਾਲ ਮੇਰੇ। ਕਾਹਦਾ ਕੰਮ? ਇਹ ਚਿੱਟੇ ਦਾ। ਇਹ ਕਹਿੰਦਾ ਜੀ ਮੈਂ ਨਹੀਂ ਕਰਨਾ ਮੈਂ ਗਰੀਬ ਬੰਦਾ ਮੈਂ ਨਹੀਂ ਇਹ ਕੰਮ ਕਰਨਾ। ਅੱਛਾ ਉਹਨ ਤੋਂ ਜ਼ਬਰਦਸਤੀ ਚਿੱਟਾ ਵਕਵਾਂਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇਹੋ ਹੀ ਸਾਡੀ ਦੁਸ਼ਮਣੀ ਸੀ ਅੱਛਾ ਤੇ ਤੁਸੀਂ ਫਿਰ ਪੁਲਿਸ ਨੂੰ ਦੱਸਿਆ ਨਹੀਂ ਵੀ ਇਹ ਚਿੱਟਾ ਵੇਚਦੇ ਆ ਅੱਗੇ ਦੱਸਿਆ ਹੋਇਆ ਇਹਨਾਂ ਦਾ ਇੱਕ ਤਾਂ ਬੰਦਾ ਅੱਗੇ ਚੁਪਾਇਆ ਸੀ ਅੱਛਾ ਤੇ ਯਾਨੀ ਕਿ ਤੁਹਾਡੇ ਮੁੰਡੇ ਨੂੰ ਚਿੱਟਾ ਵੇਚਣ ਲਈ ਮਜਬੂਰ ਕਰਦੇ ਸੀ ਹਾਂਜੀ ਹਾਂਜੀ ਤੇ ਫਿਰ ਹੁਣ ਕੀ ਮੰਗ ਕੀ ਕਰਦੇ ਹੋ ਸੀ ਮੰਗੀ ਸਾਨੂੰ ਇਨਸਾਫ ਨੇ ਜੀ ਬਸ ਮਾਮਲਾ ਦਰਜ ਕਰਾਇਆ ਹਾਂਜੀ ਕਿਹੜੇ ਥਾਣੇ 'ਚ ਕਰਾਇਆ ਆਫਰਪੋਲਟੈਂ ਚੌਂਕੀ 'ਚ ਕਰਾਇਆ ਮਾਤਾ ਜੀ ਤੁਸੀਂ ਕੀ ਕਹੋਗੇ ਜੀ ਜੀ ਸਾਨੂੰ ਤਾਂ ਇਨਸਾਫ ਚਾਹੀਦਾ ਮੇਰੇ ਪੁੱਤ ਨੂੰ ਤਾਂ ਮਾਰ ਕੇ ਸੱਟ ਦਿੱਤਾ ਇਹਨਾਂ ਨੇ ਉਹਦੇ ਦਿਮਾਗੀ ਸੱਟ ਆ ਅਸੀਂ ਇਲਾਜ ਕਰਾਂ ਚੌਕੇ ਤਾਂ ਹੈਗੇ ਨਹੀਂ ਤੁਹਾਡਾ ਮੁੰਡਾ ਨਸ਼ੇ ਨੂੰ ਸ਼ਿਤਾ ਨਹੀਂ ਕਰਦਾ ਨਹੀਂ ਜੀ ਉਹ ਤਾਂ ਉਹਨੂੰ ਤਾਂ ਇੱਕ ਬੀੜੀ ਤੱਕ ਵੀ ਨਹੀਂ ਨਸ਼ਾ ਹੈਗਾ ਤੇ ਜਿਹੜਾ ਮੁੰਡਾ ਲਖੋਵਾਲ ਦਾ ਵਾ ਉਹਦਾ ਕੀ ਨਾਮ ਦੱਸਿਆ ਤੁਸੀਂ ਬਿੰਦਰ ਬਿੰਦਰ ਤੇ ਬਿੰਦਰ ਤੁਹਾਡੇ ਮੁੰਡੇ ਦੇ ਨਾਲ ਦੋਸਤੀ ਹੈ ਉਹਦੀ ਕਿੱਦਾਂ ਹਾਂਜੀ ਦੋਸਤੀ ਆਉਂਦੀ ਤੇ ਚਿੱਟਾ ਵੇਚਣ ਲਈ ਮਜਬੂਰ ਕੌਣ ਕਰਦਾ ਸੀ ਤਾ ਪ੍ਰਿੰਸ ਪ੍ਰਿੰਸ ਕਰਦਾ ਸੀ ਤੇ ਉਹ ਸ਼ੁਰੂ ਤੋਂ ਹੀ ਚਿੱਟਾ ਵੇਚਦਾ ਜਾਂ ਕਿਦਾਂ ਹਾਂਜੀ ਸ਼ੁਰੂ ਤੋਂ ਬਹੁਤ ਚੰਗਾ ਸੀ ਅਸੀਂ ਤਾਂ ਜਦੋਂ ਦੇ ਇੱਥੇ ਆਏ ਹਾਂ ਅਸੀਂ ਫਲੋੜਸਪੁਰ ਤੋਂ ਆ ਜਦੋਂ ਦੇ ਇੱਥੇ ਆਏ ਹਾਂ ਉਦੋਂ ਦਾ ਉਹ ਇਹੀ ਕੰਮ ਕਰਦਾ ਤੇ ਤੁਹਾਡੇ ਮੁੰਡੇ ਨੇ ਦੱਸਿਆ ਵੀ ਮੈਨੂੰ ਇਹ ਚਿੱਟਾ ਵੇਚਣ ਲਈ ਮਜਬੂਰ ਕਰਦਾ ਪਰ ਸਾਨੂੰ ਦੱਸਿਆ ਤੇ ਫਿਰ ਹੋਇਆ ਕੀ ਤੁਹਾਨੂੰ ਕੀ ਲੱਗਦਾ ਤੁਹਾਡੇ ਮੁੰਡੇ ਨੇ ਕੁਝ ਦੱਸਿਆ ਹੋਵੇ ਵੀ ਮੈਨੂੰ ਚਿੱਟਾ ਵੇਚਣ ਲਈ ਮਜਬੂਰ ਕਰਦੀ ਤਾਂ ਮਾਰਿਆ ਸਾਨੂੰ ਦੱਸਿਆ ਉਹਨਾਂ ਨੇ ਸਾਡੀ ਉਹਨਾਂ ਨਾਲ ਲੜਾਈ ਵੀ ਹੋਈ ਸੀ ਅਸੀਂ ਚੁਕਾਇਆ ਵੀ ਉਹਨਾਂ ਨੂੰ ਇੱਕ ਮੁੰਡਾ ਉਹਨਾਂ ਦਾ ਜੇਲ੍ਹ ਚ ਵੀ ਹੈ ਉਦੋਂ ਵੀ ਉਹ ਇਹਨਾਂ ਦਾ ਟਾਈਮ ਚੱਕਣ ਨੂੰ ਫਿਰਦੇ ਸੀਗੇ ਤਾਂ ਸਾਨੂੰ ਪਤਾ ਲੱਗ ਗਿਆ ਅਸੀਂ ਉਹਨਾਂ ਤੇ ਰਿਪੋਰਟ ਕਰਾਤੀ। ਯਾਨੀ ਕਿ ਤੁਸੀਂ ਚਿੱਟੇ ਦੀ ਇਤਲਾ ਪੁਲਿਸ ਨੂੰ ਦਿੱਤੀ। ਹਾਂਜੀ। ਤੇ ਇਦਾਂ ਹੀ ਹੋਇਆ ਕੀ ਹੋਇਆ ਕੀ ਦੱਸੋ? ਉਹ ਵੀ ਉਦੋਂ ਵੀ ਉਹ ਇਹਨੂੰ ਮਾਰਨ ਨੂੰ ਫਿਰਦੇ ਸੀਗੇ। ਸਾਨੂੰ ਪਤਾ ਲੱਗ ਗਿਆ ਤੇ ਅਸੀਂ ਉਹਨਾਂ ਤੇ ਰਿਪੋਰਟ ਕਰਾਤੀ। ਤੇ ਹੁਣ ਮੰਗ ਕੀ ਕਰਦੇ ਤੁਸੀਂ? ਅਸੀਂ ਇਨਸਾਫ ਚਾਹੁੰਦੇ ਹਾਂ।